ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 12 ਪੋਹ ਧੰਨ ਕਲਗੀਧਰ ਪਾਤਸ਼ਾਹ ਆਪਣੇ ਪਿਆਰੇ, ਜਿਨ੍ਹਾਂ ਨੂੰ ਗੁਰੂ ਸਾਹਿਬ ਫਰਜ਼ੰਦ ਹੋਣ ਦਾ ਰੁਤਬਾ ਦਿੰਦੇ ਆ, ਨਬੀ ਖਾਂ ਗਨੀ ਖਾਂ ਦੇ ਪਲੰਘੇ ਤੇ ਸਵਾਰ ਹੋ ਕੇ ਕਟਾਣਾ ਸਾਹਿਬ ਤੋਂ ਹੁੰਦੇ ਹੋਏ ਆਲਮਗੀਰ ਵੱਲ ਨੂੰ ਜਾਂਦੇ ਨੇ। ਉਧਰ ਧੰਨ ਮਾਤ ਗੁਜਰ ਕੌਰ ਜੀ ਇਸ ਮੁਕੱਦਸ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਗੁਰੂ ਲਾਲਾਂ ਨੂੰ ਠੰਡੇ ਬੁਰਜ ਦੇ ਅੰਦਰ ਤਿਆਰ ਕਰਦੇ ਨੇ। ਅੰਮ੍ਰਿਤ ਵੇਲਾ, ਕੇਤਿਆਂ ਦੂਖ ਭੂਖ ਸਦ ਮਾਰ, ਇਹ ਭਈ ਦਾਤ ਤੇਰੀ ਦਾਤਾਰ, ਇਹਨਾਂ ਬਚਨਾਂ ਨਾਲ ਆਰੰਭ ਹੁੰਦਾ ਹੈ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਦੀ ਸਿਖਰ ਤੇ ਪਹੁੰਚ ਕੇ ਰੱਬੀ ਰੰਗ ਵਿੱਚ ਰੰਗ ਕੇ ਆਤਮ ਜੇਤੂ ਬਣਾ ਕੇ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਮਾਤਾ ਜੀ ਅੱਜ ਦੂਜੇ ਦਿਨ ਸਭਾ ਦੇ ਅੰਦਰ ਭੇਜਦੇ ਆ, ਫਤਿਹਯਾਬੀ ਦੀਆਂ ਅਸੀਸਾਂ ਦੇ ਕੇ ਤੋਰਦੇ ਨੇ। ਅੱਜ ਸਭਾ ਦੇ ਅੰਦਰ ਸਖਤੀ ਕੀਤੀ ਜਾਂਦੀ ਹੈ, ਅੱਜ ਛਲ ਖੇਡਿਆ ਜਾਂਦਾ ਹੈ। ਸਾਹਿਬਜ਼ਾਦਿਆਂ ਦੇ ਸੀਸ ਝੁਕਾਉਣ ਵਾਸਤੇ ਸਭਾ ਦੀ ਰਵਾਇਤ ਦੱਸੀ ਜਾਂਦੀ ਹੈ, ਪਰ ਗੁਰੂ ਲਾਲਾਂ ਦਾ ਇਹੀ ਉੱਤਰ ਸੀ ਕਿ ਸਾਡੀ ਤੇ ਆਦੇਸ਼ ਕੇਵਲ ਕਰਤਾ ਪੁਰਖ ਵਾਹਿਗੁਰੂ ਦੇ ਅੱਗੇ ਹੈ। ਅਸੀਂ ਕਿਸੇ ਸ਼ਹਿਨਸ਼ਾਹ ਅੱਗੇ ਸਿਰ ਨਹੀਂ ਝੁਕਾਉਂਦੇ, ਜ਼ਿੰਦਗੀ ਲਈ ਮੁਹਤਾਜ ਹੋ ਕੇ ਨਹੀਂ ਗਿੜਗੜਾਉਂਦੇ। ਖਿੜਕੀ ਛੋਟੀ ਰੱਖ ਕੇ ਅੰਦਰ ਦਾਖਲ ਹੋਣ ਲਈ ਮਜਬੂਰ ਕੀਤਾ ਜਾਂਦਾ ਹੈ। ਗੁਰੂ ਲਾਲ ਬੜੀ ਚੇਤਨਤਾ ਦੇ ਨਾਲ ਇਸ ਵਾਰ ਦਾ ਜਵਾਬ ਦਿੰਦੇ ਆ। ਜਿਨ੍ਹਾਂ ਦੇ ਸੀਸ ਝੁਕੇ ਹੋਏ ਉਡੀਕਦੇ ਸੀ, ਉਹਨਾਂ ਦੇ ਚਰਨਾਂ ਦੇ ਜੋੜੇ ਦਿਖਾਈ ਦਿੰਦੇ ਨੇ। ਹਰ ਸਖਤੀ ਅੱਜ ਵਰਤੀ ਗਈ। ਇੱਥੋਂ ਤੱਕ ਸਾਡਾ ਇਤਿਹਾਸ ਕਹਿੰਦਾ ਕਿ ਜ਼ੁਲਮੋ ਸਿਤਮ ਵੀ ਕੀਤਾ ਗਿਆ, ਸਰੀਰ ਦੇ ਉੱਤੇ ਅਤਿਆਚਾਰ ਕੀਤਾ ਗਿਆ, ਪਰ ਸਾਹਿਬਜ਼ਾਦਿਆਂ ਨੇ ਸਿਦਕ ਨਹੀਂ ਹਾਰਿਆ। ਹਰ ਹੀਲੇ ਦਾ ਸਿਰੜ ਤੇ ਸਿਦਕ ਨਾਲ ਜਵਾਬ ਦਿੱਤਾ, ਆਤਮਿਕ ਵਿਵੇਕ ਨਾਲ ਜਵਾਬ ਦਿੱਤਾ। ਫਿਰ ਜ਼ੁਲਮੋ ਸਿਤਮ ਦੀ ਇਸ ਦੌਰ ਤੋਂ ਬਾਅਦ ਮਾਤਾ ਜੀ ਦੇ ਕੋਲ ਫਿਰ ਅੱਜ ਵਾਪਸ ਭੇਜਿਆ ਜਾਂਦਾ ਹੈ। ਖਿੜੇ ਹੋਏ ਚਿਹਰੇ, ਚੜ੍ਹਦੀ ਕਲਾ ਦੀ ਫਤਿਹ ਤੇ ਮਾਂ ਜੀ ਨੂੰ ਜੇਤੂ ਹੋਣ ਦਾ ਜਾ ਕੇ ਸਬੂਤ ਦਿੰਦੇ ਨੇ। ਮਾਂ ਗੁਜਰੀ ਜੀ ਸਾਹਿਬਜ਼ਾਦਿਆਂ ਨੂੰ ਘੁੱਟ ਕੇ ਗਲਵੱਕੜੀ 'ਚ ਲੈਂਦੇ ਨੇ, ਤੁਸੀਂ ਦਾਦੇ ਦੀ ਸ਼ਾਨ ਉੱਚੀ ਕਰਕੇ ਆਏ ਹੋ, ਤੁਸੀਂ ਫਤਿਹ ਪਾ ਕੇ ਆਏ ਹੋ। ਫਿਰ ਕਰਤੇ ਦੇ ਰੰਗ ਦੇ ਅੰਦਰ ਰਹਿਰਾਸ ਸਾਹਿਬ ਦਾ ਪਾਠ ਹੁੰਦਾ ਹੈ, ਨਾਮ ਦੀਆਂ ਧੁਨਾਂ ਗੂੰਜਦੀਆਂ। ਜਿਹੜਾ ਠੰਡਾ ਬੁਰਜ ਸਾਡੀ ਸੁਰਤ ਨੂੰ ਸਦਾ ਹੀ ਉੱਚਿਆਂ ਚੁੱਕਦਾ ਹੈ, ਗੌਰਵ ਦਾ ਪ੍ਰਤੀਕ ਬਣ ਕੇ ਸਾਡੇ ਸਵੈਮਾਨ ਨੂੰ ਉੱਚਿਆਂ ਕਰਦਾ ਹੈ। ਆਓ ਆਪਣੀਆਂ ਸੁਰਤਾਂ ਠੰਡੇ ਬੁਰਜ ਨਾਲ ਜੋੜੋ। ਅੱਜ ਦਾ ਸੁਨੇਹਾ ਗੈਰਤ ਤੇ ਅਣਖ, ਸਵੈਮਾਨ ਤੇ ਸੱਚ ਦੀ ਪਹਿਰੇਦਾਰੀ ਇਸ ਧਰਤੀ ਤੋਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।